ਚੋਰੀ ਹੋਈ ਆ ਬਾਂਗਾ ਟੈਲੀਕਾਮ ਤੇ। ਦੇਖਿਆ ਜਾਵੇ ਤੇ ਤਕਰੀਬਨ ਬਹੁਤਾ ਟਾਈਮ ਨਹੀਂ ਹੋਇਆ, 4 ਦਿਨ ਪਹਿਲਾਂ ਹੀ ਆਪਣੀ ਇੱਥੇ ਚੋਰੀ ਹੋਈ ਆ। ਇੱਕ ਤਰ੍ਹਾਂ ਦੀ ਲਾ ਲਓ ਕਿ ਡਕੈਤੀ ਵੀ ਕਹਿ ਸਕਦੇ ਆ ਉਹਨੂੰ, ਫਰਾਡ ਵੀ ਕਹਿ ਸਕਦੇ ਆ। ਰਾਤੀ 1:30 ਵਜੇ ਦੇ ਕਰੀਬ ਇੱਥੇ ਦੁਬਾਰਾ ਫੇਰ ਚੋਰੀ ਹੋ ਗਈ, ਜਿਹਦੇ ਵਿੱਚ ਦੁਕਾਨਦਾਰ ਦਾ ਨੁਕਸਾਨ ਘੱਟੋ ਘੱਟ ਨਹੀਂ ਮੈਨੂੰ ਲੱਗਦਾ ਕਿ ਨਾ ਨਾ ਕਰਦੇ ਵੀ 8 ਲੱਖ ਤੋਂ ਵੀ ਉੱਪਰ ਹੀ ਹੋਣਾ ਨੁਕਸਾਨ, ਜਿਹਦੇ ਵਿੱਚ ਉਹ ਦੁਕਾਨ ਦੇ ਸਾਰੇ AC ਲੈ ਗਏ ਆ, ਨਵਾਂ ਸਟਾਕ, DVR ਪੱਟ ਕੇ ਲੈ ਗਏ ਆ, ਕੈਮਰੇ ਪੱਟ ਕੇ ਲੈ ਗਏ ਆ। ਯਾਰ ਜੀ, 10 ਗਜ ਦੇ ਥਾਣਾ ਹੋਵੇ ਚਾਹੇ 2 ਗਜ ਦੇ ਥਾਣਾ ਹੋਵੇ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਆ ਕਿ ਬਾਹਰ ਜੇ ਪ੍ਰਸ਼ਾਸਨ ਖੜਾ ਵੀ ਹੋਵੇ, ਉਹਨਾਂ ਦੇ ਸਾਹਮਣੇ ਵੀ ਚੋਰੀ ਕਰ ਜਾਂਦੇ ਅਗਲੇ। ਪ੍ਰਸ਼ਾਸਨ ਕੋਲ ਇਹੀ ਮੰਗ ਰੱਖਦੇ ਆ ਕਿ ਮੈਂ ਇੰਟੀਮੇਟ ਦਿੰਦਾ ਆਪਣੇ ਮੋਬਾਈਲ ਐਸੋਸੀਏਸ਼ਨ ਵੱਲੋਂ ਕਿ ਜੇ ਇਹ ਚੋਰੀ 72 ਘੰਟਿਆਂ ਦੇ ਵਿੱਚ ਨਾ ਫੜ ਹੋਈ ਤੇ ਇਹਦਾ ਸੰਘਰਸ਼ ਬਹੁਤ ਤਕੜਾ ਕੀਤਾ ਜਾਊਗਾ ਫਗਵਾੜਾ ਦੇ ਵਿੱਚ।
ਫਗਵਾੜਾ ਸ਼ਹਿਰ ਦੇ ਸਤਨਾਮਪੁਰਾ ਇਲਾਕੇ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਵੱਲੋਂ ਵਪਾਰਕ ਇਲਾਕਿਆਂ ਨੂੰ ਨਿਸ਼ਾਨਾ ਬਣਾਉਣਾ ਲਗਾਤਾਰ ਜਾਰੀ ਹੈ ਤੇ ਇਲਾਕੇ ਦੇ ਅੰਦਰ ਕੁਝ ਸਮਾਂ ਪਹਿਲਾਂ ਹੀ ਨਵੀਂ ਖੁੱਲੀ ਬਾਂਗਾ ਮੋਬਾਈਲ ਨਾਮ ਦੀ ਦੁਕਾਨ ਦੇ ਵਿੱਚ ਲਗਾਤਾਰ ਦੂਜੇ ਹਫ਼ਤੇ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਨੇ ਨਾ ਸਿਰਫ ਦੁਕਾਨਦਾਰਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ, ਸਗੋਂ ਵਪਾਰੀ ਵਰਗ ਦੇ ਵਿੱਚ ਵੀ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤੇ ਦੁਕਾਨ ਮਾਲਕ ਮੋਹਿਤ ਬਾਂਗਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਨਾਲ ਪੇਟੀਐਮ ਠੱਗੀ ਦੇ ਜ਼ਰੀਏ ਮੋਬਾਈਲ ਲੈ ਕੇ ਨੌਜਵਾਨ ਫਰਾਰ ਹੋ ਗਏ ਸਨ। ਉਹਨਾਂ ਪੁਲਿਸ ਨੂੰ ਸੂਚਨਾ ਦਿੱਤੀ ਸੀ ਤੇ ਹੁਣ ਇਸ ਵਾਰ ਰਾਤ ਦੇ ਸਮੇਂ ਚੋਰਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾਇਆ। ਨਾ ਸਿਰਫ ਸੀਸੀਟੀਵੀ ਕੈਮਰੇ ਤੋੜੇ ਨੇ, ਬਲਕਿ ਦੁਕਾਨ ਦੇ ਵਿੱਚੋਂ ਲਗਭਗ 8 ਨਵੇਂ ਏਅਰ ਕੰਡੀਸ਼ਨਰ, AC, ਇਸ ਦੇ ਨਾਲ ਹੀ ਮੋਬਾਈਲ ਐਕਸੈਸਰੀਜ਼, ਹੋਰ ਸਮਾਨ ਚੋਰੀ ਕਰਕੇ ਲੈ ਗਏ ਨੇ ਤੇ ਦੁਕਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਦੁਕਾਨ ਮਾਲਕ ਮੋਹਿਤ ਬਾਂਗਾ ਨੇ ਦੱਸਿਆ ਕਿ ਸਵੇਰੇ ਕਿਸੇ ਅਣਜਾਣ ਵਿਅਕਤੀ ਦੇ ਵੱਲੋਂ ਉਹਨਾਂ ਨੂੰ ਫੋਨ ਕੀਤਾ ਗਿਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਿਆ ਪਿਆ। ਜਦੋਂ ਦੁਕਾਨ ਤੇ ਪਹੁੰਚੇ ਨੇ ਤਾਂ ਦੇਖਿਆ ਕਿ ਸ਼ਟਰ ਟੁੱਟਿਆ ਹੋਇਆ ਸੀ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ। ਦੁਕਾਨ ਦਾ ਜੋ ਦ੍ਰਿਸ਼ ਸੀ, ਉਹ ਵੇਖ ਕੇ ਉਹਨਾਂ ਨੂੰ ਸਦਮਾ ਜਿਹਾ ਲੱਗਿਆ। ਸਾਰੀ ਦੁਕਾਨ ਖਿਲਰੀ ਪਈ ਸੀ। ਮੌਕੇ ਤੇ ਮੀਡੀਆ ਵੀ ਪਹੁੰਚੀ ਹੈ ਤੇ ਦੁਕਾਨਦਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਤੇ ਚੋਰੀ ਦੀ ਦੂਜੀ ਵੱਡੀ ਵਾਰਦਾਤ ਹੈ। ਕੁਝ ਦਿਨਾਂ ਪਹਿਲਾਂ ਵੀ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਹੁਣ ਚੋਰੀ ਹੋਈ ਹੈ। ਸ਼ਹਿਰ ਦੀ ਸੁਰੱਖਿਆ ਪ੍ਰਣਾਲੀ ਤੇ ਉਹਨਾਂ ਵੱਡੇ ਸਵਾਲ ਚੁੱਕੇ ਨੇ। ਇਸ ਮੌਕੇ ਮੋਬਾਈਲ ਵਪਾਰੀ ਐਸੋਸੀਏਸ਼ਨ ਤੋਂ ਨੀਰਜ ਬਾਂਸਲ ਵੀ ਮੌਕੇ ਤੇ ਮੌਜੂਦ ਰਹੇ, ਜਿਨ੍ਹਾਂ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਜੇਕਰ 72 ਘੰਟਿਆਂ ਦੇ ਅੰਦਰ ਚੋਰ ਨਹੀਂ ਫੜੇ ਜਾਂਦੇ ਤਾਂ ਫਿਰ ਨੁਕਸਾਨ ਦੀ ਕੋਈ ਭਰਪਾਈ ਜੇਕਰ ਨਹੀਂ ਹੁੰਦੀ ਤਾਂ ਸੰਘਰਸ਼ ਕੀਤਾ ਜਾਵੇਗਾ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਸ਼ਹਿਰ ਦੇ ਵਿੱਚ ਅਜਿਹੀਆਂ ਚੋਰੀਆਂ ਚੱਲਦੀਆਂ ਰਹੀਆਂ, ਪੁਲਿਸ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ ਤਾਂ ਉਹਨਾਂ ਦਾ ਧੰਦਾ ਕਰਨਾ ਵੀ ਮੁਸ਼ਕਲ ਹੋ ਜਾਵੇਗਾ, ਉਹਨਾਂ ਦਾ ਵਪਾਰ ਖਤਰੇ ਦੇ ਵਿੱਚ ਪੈ ਜਾਵੇਗਾ। ਤੇ ਉਹਨਾਂ ਕਿਹਾ ਕਿ ਅਸੀਂ ਸੰਘਰਸ਼ ਕਰਨ ਅਤੇ ਰੋਸ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋ ਜਾਵਾਂਗੇ। ਤਾਂ ਇਸ ਵੱਡੀ ਚੋਰੀ ਦੀ ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ ਤੇ ਵਪਾਰੀਆਂ 'ਚ ਕਾਫੀ ਗੁੱਸਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਦੇ ਵੱਲੋਂ ਰਾਤ ਦੇ ਸਮੇਂ ਗਸ਼ਤ ਕੀਤੀ ਜਾਂਦੀ ਤਾਂ ਅਜਿਹੀਆਂ ਵਾਰਦਾਤਾਂ ਨਹੀਂ ਹੁੰਦੀਆਂ। ਉਧਰ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ, ਉਹ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬੇਖੌਫ ਚੋਰ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆਏ ਨੇ। ਤਾਂ ਇਕੱਠੇ ਹੋਏ ਦੁਕਾਨਦਾਰਾਂ ਦੇ ਵੱਲੋਂ ਇਸ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪੁਲਿਸ ਘਟਨਾ ਵਾਲੀ ਥਾਂ ਤੇ ਪਹੁੰਚੀ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ। ਹੁਣ ਸਾਰੇ ਵਪਾਰੀ ਵਰਗ ਫਗਵਾੜਾ ਦੀਆਂ ਨਿਗਾਹਾਂ ਪੁਲਿਸ ਤੇ ਨੇ ਕਿ ਪੁਲਿਸ ਕਿੰਨੀ ਜਲਦੀ ਇਸ ਚੋਰੀ ਨੂੰ ਟਰੇਸ ਕਰਦੀ ਹੈ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਂ ਜੀ ਨੀਰਜ ਬਾਂਸਲ ਆ ਜੀ।
ਹਾਂਜੀ ਸਰ, ਕੀ ਮਾਮਲਾ ਕੀ? ਇੱਕ ਸਤਨਾਮਪੁਰੇ ਦੁਕਾਨ ਦੇ ਬਾਹਰ ਖੜੇ ਹਾਂ ਆਪਾਂ।
ਅੱਜ ਇੱਥੇ ਜੀ ਆਪਣਾ ਚੋਰੀ ਹੋਈ ਆ ਬਾਂਗਾ ਟੈਲੀਕਾਮ ਤੇ। ਦੇਖਿਆ ਜਾਵੇ ਤੇ ਤਕਰੀਬਨ ਬਹੁਤਾ ਟਾਈਮ ਨਹੀਂ ਹੋਇਆ, 4 ਦਿਨ ਪਹਿਲਾਂ ਹੀ ਆਪਣੀ ਇੱਥੇ ਚੋਰੀ ਹੋਈ ਆ। ਇੱਕ ਤਰ੍ਹਾਂ ਦੀ ਲਾ ਲਓ ਕਿ ਡਕੈਤੀ ਵੀ ਕਹਿ ਸਕਦੇ ਆ ਉਹਨੂੰ, ਫਰਾਡ ਵੀ ਕਹਿ ਸਕਦੇ ਆ। ਰਾਤੀ 1:30 ਵਜੇ ਦੇ ਕਰੀਬ ਇੱਥੇ ਦੁਬਾਰਾ ਫੇਰ ਚੋਰੀ ਹੋ ਗਈ, ਜਿਹਦੇ ਵਿੱਚ ਦੁਕਾਨਦਾਰ ਦਾ ਨੁਕਸਾਨ ਘੱਟੋ ਘੱਟ ਨਹੀਂ ਮੈਨੂੰ ਲੱਗਦਾ ਕਿ ਨਾ ਨਾ ਕਰਦੇ ਵੀ 8 ਲੱਖ ਤੋਂ ਵੀ ਉੱਪਰ ਹੀ ਹੋਣਾ ਨੁਕਸਾਨ, ਜਿਹਦੇ ਵਿੱਚ ਉਹ ਦੁਕਾਨ ਦੇ ਸਾਰੇ AC ਲੈ ਗਏ ਆ, ਨਵਾਂ ਸਟਾਕ, DVR ਪੱਟ ਕੇ ਲੈ ਗਏ ਆ, ਕੈਮਰੇ ਪੱਟ ਕੇ ਲੈ ਗਏ ਆ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਪ੍ਰਸ਼ਾਸਨ ਇੱਥੇ ਕੀ ਕਰਦਾ ਪਿਆ ਆ।
ਜਿੱਦਾਂ ਹੁਣ ਥਾਣਾ ਬਿਲਕੁਲ 10 ਗਜ ਦੇ ਉੱਪਰ ਹੀ ਹੋਣਾ ਵੱਧ ਤੋਂ ਵੱਧ ਸਤਨਾਮਪੁਰੇ ਥਾਣਾ, ਤੇ ਮਤਲਬ ਕਿ ਪਹਿਲੋਂ ਵੀ ਚੋਰੀਆਂ ਇੱਥੇ ਹੋਈਆਂ ਵਾ, ਮਤਲਬ ਕਿ ਤੇ ਕੀ ਮਤਲਬ ਕਿ ਆਪਾਂ ਮਤਲਬ ਕਿ ਪ੍ਰਸ਼ਾਸਨ ਕੋਲ ਆਸ ਰੱਖਦੇ ਹਾਂ?
ਜਾਂ ਜੀ 10 ਗਜ ਦੇ ਥਾਣਾ ਹੋਵੇ ਚਾਹੇ 2 ਗਜ ਦੇ ਥਾਣਾ ਹੋਵੇ, ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਆ ਕਿ ਬਾਹਰ ਜੇ ਪ੍ਰਸ਼ਾਸਨ ਖੜਾ ਵੀ ਹੋਵੇ ਉਹਨਾਂ ਦੇ ਸਾਹਮਣੇ ਵੀ ਚੋਰੀ ਕਰ ਜਾਂਦੇ ਅਗਲੇ।
ਕੋਈ ਸੀਸੀਟੀ ਕੈਮਰੇ ਜਾਏ ਬੰਦੇ ਜੀ?
ਸੀਸੀਟੀ ਕੈਮਰੇ ਉਹ ਪੱਟ ਕੇ ਲੈ ਗਏ, DVR ਉਹ ਪੱਟ ਕੇ ਲੈ ਗਏ। ਜੇ ਸਾਈਡ ਦੇ ਕੋਈ ਕੈਮਰੇ ਬਾਹਰ ਕਿਤੇ ਲੱਗੇ ਵੀ ਹੋਏ ਆ ਤੇ ਉੱਥੇ ਵਿੱਚ ਵੀ ਜੇ ਕੁਝ ਆਇਆ ਵੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਮਸਲਾ ਸੋਲਵ ਹੋਣਾ, ਕਿਉਂਕਿ ਪ੍ਰਸ਼ਾਸਨ ਇਸ ਵੇਲੇ ਗਹਿਰੀ ਨੀਂਦ ਸੁੱਤਾ ਪਿਆ ਹੈ।
ਪ੍ਰਸ਼ਾਸਨ ਨੂੰ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਮਤਲਬ ਕਿ ਇੰਨੀਆਂ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ, ਕੀ ਮਤਲਬ ਕਿ ਆਪਾਂ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ?
ਪ੍ਰਸ਼ਾਸਨ ਕੋਲ ਇਹੀ ਮੰਗ ਰੱਖਦੇ ਆ ਕਿ ਮੈਂ ਇੰਟੀਮੇਟ ਦਿੰਦਾ ਆਪਣੇ ਮੋਬਾਈਲ ਐਸੋਸੀਏਸ਼ਨ ਵੱਲੋਂ ਕਿ ਜੇ ਇਹ ਚੋਰੀ 72 ਘੰਟਿਆਂ ਦੇ ਵਿੱਚ ਨਾ ਫੜ ਹੋਈ ਤੇ ਇਹਦਾ ਸੰਘਰਸ਼ ਬਹੁਤ ਤਕੜਾ ਕੀਤਾ ਜਾਊਗਾ ਫਗਵਾੜਾ ਦੇ ਵਿੱਚ।
ਮੇਰਾ ਨਾਮ ਮੋਹਿਤ ਬਾਂਗਾ ਜੀ।
ਹਾਂ ਮੋਹਿਤ ਜੀ, ਕੀ ਮਾਮਲਾ ਕੀ ਹੈ? ਇੱਕ ਦੁਕਾਨ ਦੇ ਬਾਹਰ ਖੜੇ ਹਾਂ ਆਪਣਾ ਅੰਦਰ।
ਸਰ, ਰਾਤ ਨੂੰ ਪਤਾ ਨਹੀਂ ਸਾਨੂੰ, ਹੁਣ ਆਪਾਂ ਸੁੱਤੇ ਪਏ ਸੀਗੇ, ਸਾਨੂੰ ਤਾਂ ਕੁਛ ਨਹੀਂ ਪਤਾ। ਮੈਨੂੰ ਸਵੇਰੇ 6, 6:30 ਵਜੇ ਕਿਸੇ ਦਾ ਕਾਲ ਆਇਆ। ਉਹ ਕਹਿੰਦੇ ਸੀ ਅਸੀਂ ਸੈਰ ਕਰਦੇ ਪਏ ਸੀ, ਅਸੀਂ ਤੁਹਾਡੀ ਦੁਕਾਨ ਦੇਖੀ, ਬਾਹਰੋਂ ਸ਼ਟਰ ਪੱਟਿਆ ਹੋਇਆ ਵਾ, ਅਤੇ ਮੈਂ ਇੱਕਦਮ ਘਬਰਾਇਆ ਅਤੇ ਮੈਂ ਦੁਕਾਨ 'ਤੇ ਆ ਕੇ ਦੇਖਿਆ ਤਾਂ ਮੇਰੀ ਦੁਕਾਨ 'ਤੇ ਚੋਰੀ ਨੂੰ ਵਾਰਦਾਤ ਦਿੱਤੀ ਗਈ। ਜੋ ਉੱਥੇ ਅੰਦਰ ਸਾਰਾ ਕੁਛ ਹੀ ਜੋ ਮੈਨੂੰ ਲੱਗਦਾ ਪਿਆ ਵਾ, ਮੇਰਾ ਕਾਫੀ ਨੁਕਸਾਨ ਹੋਇਆ ਵਾ ਅਤੇ ਸ਼ਟਰ ਸ਼ੁਟਰ ਸਭ ਪੱਟ ਦਿੱਤਾ, ਕੈਮਰੇ DVR ਪੱਟ ਤੇ, ਜਿਹਨਾਂ ਕਰਕੇ ਅਸੀਂ ਅਸੈਸ ਨਹੀਂ ਕਰ ਪਾ ਰਹੇ ਕਿ ਕੀ ਹੋਇਆ।
ਕੋਈ ਕੈਸ਼ ਵਗੈਰਾ ਵੀ ਲੈ ਗਏ?
ਕੈਸ਼ ਮੇਰਾ ਸੇਫ ਆ, ਮੇਰਾ ਕਾਊਂਟਰ ਕੈਸ਼ ਕਾਊਂਟਰ ਸੇਫ ਆ। ਵੈਸੇ ਮੈਂ ਰਾਤੀ ਕੈਸ਼ ਘਰ ਹੀ ਲੈ ਜਾਂਦਾ ਵਾ, ਮੈਂ ਕੈਸ਼ ਇੱਥੇ ਜ਼ਿਆਦਾ ਰੱਖਦਾ ਵੀ ਨਹੀਂ ਹੈਗਾ।
ਤੇ ਕੈਮਰੇ ਵਗੈਰਾ ਕਿੰਨੇ ਕੁ ਲੱਗੇ?
ਕੈਮਰੇ 8 ਕੈਮਰੇ ਲੱਗੇ ਸੀ, 8 ਹੀ ਪੱਟ ਦਿੱਤੇ, DVR ਵੀ ਪੱਟ ਦਿੱਤਾ। ਮੇਰਾ ਸਟੋਕ ਦੇ ਵਿੱਚ ਉੱਪਰ AC ਪਏ ਹੁੰਦੇ ਸੀਗੇ, ਵੱਡੀ ਆਈਟਮਾਂ ਜਿਹੜੀਆਂ ਨੋਨ ਟਰੇਸੇਬਲ ਹੁੰਦੀਆਂ, ਉਹ ਚੀਜ਼ਾਂ ਲੈ ਕੇ ਗਏ। ਮੇਰੀ ਕਈ ਅਸੈਸਰੀ ਦੀਆਂ ਮਹਿੰਗੀਆਂ ਆਈਟਮਾਂ, ਕਈ ਏਅਰਪੋਰਟਸ ਵਗੈਰਾ, ਕੁਛ ਇੱਦਾਂ ਦੀਆਂ ਚੀਜ਼ਾਂ ਲੈ ਕੇ ਗਏ ਆ।
ਕਿੰਨੇ AC ਵਗੈਰਾ ਲੱਗੇ ਕੁਛ?
ਕੋਈ ਗਿਣਤੀ ਨਹੀਂ, ਮੈਂ ਹਾਲੇ ਜੇ ਮੋਟਾ ਮੋਟਾ ਗਿਣਾ ਤਾਂ 8-9 AC ਚੱਕ ਹੋਏ ਆ ਮੇਰੇ।
ਤੇ ਕੋਈ ਕੈਮਰੇ 'ਚ ਨਹੀਂ ਆਏ ਬੰਦੇ?
ਕੁਛ ਵੀ ਨਹੀਂ ਆਇਆ, ਕਿਉਂਕਿ ਕੈਮਰੇ ਉਹਨਾਂ ਨੇ ਸਭ ਕੁਝ ਹੀ ਪੱਟ ਦਿੱਤਾ ਵਾ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਨੂੰ ਮੈਂ ਫੋਨ ਕਰ ਦਿੱਤਾ ਸੀਗਾ, ਪੁਲਿਸ ਵੀ ਪਹੁੰਚੀ ਆ, ਬਟ ਉਹ ਸਾਨੂੰ ਵੇਟ ਕਰਨ ਨੂੰ ਕਹਿ ਰਿਹਾ ਕਿ ਅਸੀਂ ਆਪਣੀ ਕਾਰਵਾਈ ਕਰਨੀ ਫਿੰਗਰਪ੍ਰਿੰਟਸ ਦੇ ਰਿਲੇਟਡ।
ਜਿੱਦਾਂ ਥੋੜ੍ਹੇ ਦਿਨ ਪਹਿਲੋਂ ਤੁਹਾਡੇ ਪਹਿਲੋਂ ਵੀ ਇਹ ਚੋਰੀ ਹੋਈ ਆ, ਚੋਰੀ ਦੀ ਵਾਰਦਾਤ ਦੇ ਕੋਈ ਤੁਹਾਨੂੰ ਕਿਸੇ 'ਤੇ ਸ਼ੱਕ ਵਗੈਰਾ ਹੋਵੇ ਜਾਂ ਕੋਈ?
ਹਾਂਜੀ। ਭਾਅ ਜੀ, ਮੇਰੀ ਤਾਂ ਕਿਸੇ ਨਾਲ ਕੋਈ ਪਰਸਨਲੀ ਰਿਵੈਂਜ ਹੈ ਨਹੀਂ, ਨਾ ਮੈਨੂੰ ਇੱਦਾਂ ਸ਼ੱਕ ਆ ਕਿਸੇ 'ਤੇ। ਪਰ ਇਹ ਆ ਕਿ ਮੇਰੇ ਅੱਜ ਤੋਂ 4-5 ਦਿਨ ਪਹਿਲਾਂ ਵੀ ਇੱਥੇ ਕੋਈ ਫਰੋਡ ਕਰਕੇ ਖੋਹ ਕੇ ਲੈ ਕੇ ਗਿਆ ਸੀ ਫੋਨ ਦੁਕਾਨ ਤੋਂ, ਅਤੇ ਅੱਜ ਫੇਰ 3-4 ਦਿਨਾਂ ਬਾਅਦ ਹੀ ਵੱਡੀ ਚੋਰੀ ਹੋਈ ਆ। ਇਹ ਤਾਂ ਪ੍ਰੋਪਰ ਚੋਰੀ ਹੋਈ ਆ, ਮੈਂ ਟੋਲਰੇਟ ਨਹੀਂ ਕਰ ਪਾ ਰਿਹਾ, ਮੇਰੇ ਤੋਂ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ।
ਸਰ, ਕੋਈ ਚੌਂਕੀਦਾਰ ਵਗੈਰਾ ਹੈ ਇੱਥੇ ਰੱਖਿਆ?
ਹਾਂਜੀ।
ਚੌਂਕੀਦਾਰ ਨੇ।
ਨਹੀਂ, ਚੌਂਕੀਦਾਰ ਵਗੈਰਾ ਇੱਥੇ ਮਾਰਕੀਟ 'ਤੇ ਆਪਾਂ ਸਪੈਸ਼ਲ ਤਾਂ ਰੱਖਿਆ ਨਹੀਂ, ਬਾਕੀ ਇੱਦਾਂ ਕਿ ਵਾਚ ਕਰਦੇ ਆ ਨਹੀਂ ਕਰਦੇ, ਸਾਡੇ ਕੋਲ ਕੋਈ ਅੱਜ ਤੱਕ ਕੋਈ ਚੌਂਕੀਦਾਰ ਆਇਆ ਤਾਂ ਹੈ ਨਹੀਂ ਗਾ ਦੁਕਾਨ 'ਤੇ।
ਚੌਂਕੀਦਾਰ ਵਗੈਰਾ ਹੈ? ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਟਰੇਸ ਕੀਤਾ ਜਾਵੇ, ਜਿਹੜੀ ਜਿਹੜੀ ਚੀਜ਼ਾਂ ਮੇਰੀਆਂ ਨੁਕਸਾਨ ਹੋਇਆ ਮੈਨੂੰ ਵਾਪਸ ਦਿੱਤੀਆਂ ਜਾਵੇ।
ਨਾ ਜੀ ਆਪਣਾ?
ਮੇਰਾ ਨਾਮ ਮਨੂ ਬਾਂਗਾ ਜੀ ਤੇ ਛੋਟਾ ਭਰਾ ਮੇਰਾ ਮੋਹਿਤ ਬਾਂਗਾ।
ਹਾਂਜੀ
ਪਿਛਲੇ ਹੀ ਹਫਤੇ ਅਸੀਂ ਇੱਕ ਆਪਣੇ ਮੋਬਾਈਲ ਸਟੋਰ ਦੀ ਓਪਨਿੰਗ ਕੀਤੀ ਸੀ, ਜਿਹੜੀ ਕਿ ਨਰੂਲਾ ਹਸਪੀਟਲ ਸਤਨਾਮਪੁਰੇ ਦੇ ਵਿੱਚ ਪੈਂਦੀ ਆ, ਜਿੱਥੇ ਆਪਣਾ ਬੀਤੀ ਰਾਤ ਸਾਡੀ ਕੋਈ 1:30 ਵਜੇ ਦੇ ਕਰੀਬ ਚੋਰਾਂ ਨੇ ਸੇਂਧ ਲਾ ਕੇ ਚੋਰੀ ਕੀਤੀ ਆ। ਇਹਦੀ ਸਾਡੀ ਜਿਹੜੀ ਦੂਰੀ ਹੈ ਦੁਕਾਨ, ਮੈਂ POLICE STATION ਥਾਣਾ ਤੋਂ 200 ਮੀਟਰ ਦੂਰੀ ਤੇ ਇਹ ਦੁਕਾਨ ਸਾਡੀ ਪੈਂਦੀ ਆ। ਤੇ ਅਸੀਂ ਕੀ ਸੇਫ ਆ ਮਤਲਬ ਕਹਿ ਸਕਦੇ ਹਾਂ ਇੱਥੇ, ਮਤਲਬ ਥਾਣਾ ਬਿਲਕੁਲ ਸਾਡੇ ਕੋਲ ਆ 200 ਮੀਟਰ ਤੇ, ਤੇ ਐਡਾ ਵੱਡਾ ਨੁਕਸਾਨ ਸਾਡਾ ਹੋਇਆ ਆ। ਤੇ ਚੋਰਾਂ ਨੇ ਸਾਡੀ ਦੁਕਾਨ ਤੇ ਚੋਰੀ ਕਰਕੇ ਮੋਬਾਈਲ, ਸਾਡੇ ਐਸੈਸਰੀਜ਼, ਸਪੀਕਰਸ, ਏਅਰ ਕੰਡੀਸ਼ਨਰ ਜਿੰਨੇ ਪਏ ਸੀਗੇ ਸਾਡੇ, ਜਿਨ੍ਹਾਂ ਦੀ ਅਸੀਂ ਹਜੇ ਪ੍ਰੋਪਰ ਗਿਣਤੀ ਨਹੀਂ ਕਰ ਪਾਏ, ਕਿਉਂਕਿ ਹਜੇ ਅਸੀਂ ਇਸ ਤੇ ਐਕਸਟਰਾ ਅਸੀਂ ਇੰਨੇ ਕੁ ਡਿਸਟਰਬ ਆ ਕਿ ਸਾਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਕਿ ਸਾਡਾ ਹੋਇਆ ਕੀ ਆ। ਕਿਉਂਕਿ ਕੁਝ ਦਿਨ ਪਹਿਲੇ ਵੀ ਸਾਡੀ ਦੁਕਾਨ ਤੇ ਇੱਕ ਪੇਟੀਐਮ ਸਕੈਮ ਹੋਇਆ, ਜਿਸ ਦੀ ਕੰਪਲੇਂਟ ਅਸੀਂ ਥਾਣਾ ਸਤਨਾਮਪੁਰਾ ਨੂੰ ਦਿੱਤੀ ਹੋਈ ਤੇ ਐਸਪੀ ਮੈਮ ਰੁਪਿੰਦਰ ਕੌਰ ਜੀ ਨੂੰ ਦਿੱਤੀ ਹੋਈ ਆ, ਜਿਸ ਦੀ ਕਾਰਵਾਈ ਚੱਲ ਰਹੀ ਹੈ, ਲੇਕਿਨ ਉਹ ਵੀ ਹਜੇ ਬੰਦੇ ਟਰੈਪ ਨਹੀਂ ਹੋਏ ਹਜੇ ਇਹਨਾਂ ਕੋਲ। ਤੇ ਦੂਸਰਾ ਅੱਜ ਫੇਰ ਰਾਤ ਕਾਂਡ ਹੋ ਚੁੱਕਾ ਆ। ਤੇ ਸੀਸੀਟੀਵੀ ਕੈਮਰੇ ਵਿੱਚ ਕੁਛ ਨਹੀਂ ਹੈ।
ਸਰ, ਕੋਈ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਸੀਸੀਟੀਵੀ ਕੈਮਰੇ ਦਾ ਡੀਵੀਆਰ ਵਗੈਰਾ ਸਾਰੇ ਉਹ ਪੱਟ ਕੇ ਲੈ ਕੇ ਜਾ ਚੁੱਕੇ ਆ ਜੀ। ਕੈਮਰਾ ਤਾਂ ਕਿਵੇਂ ਤੁਸੀਂ ਦੇਖਦੇ, ਕੈਮਰੇ ਵੀ ਉਤਾਰ ਕੇ ਲੈ ਕੇ ਦੁਕਾਨ ਦੇ ਅੰਦਰ ਜਿੰਨੇ ਕੈਮਰੇ ਲੱਗੇ ਆ, ਜਿੰਨੇ ਬਾਹਰ ਕੈਮਰੇ ਲੱਗੇ ਆ, ਸਾਰੇ ਤੋੜ ਦਿੱਤੇ ਗਏ ਆ। ਆਂਢ ਗੁਆਂਢ ਦੇ ਕੈਮਰੇ ਵੀ ਤੋੜੇ ਗਏ ਆ, ਪੂਰੀ ਪਲੈਨਿੰਗ ਦੇ ਨਾਲ ਹੈ। ਔਰ ਆਹ ਦੇਖੋ ਜੀ, ਕਾਊਂਟਰ ਦੇ ਉੱਪਰ ਹੀ ਮੈਂ ਦੱਸ ਦੇਣਾ, ਉਹਨਾਂ ਦਾ ਜਿਹੜਾ ਹਥਿਆਰ ਜਿਹੜਾ ਉਹਨਾਂ ਨੇ ਵਰਤਿਆ ਇਸ ਚੋਰੀ ਦੇ ਲਈ, ਉਹ ਹਥਿਆਰ ਵੀ ਕਾਊਂਟਰ ਦੇ ਉੱਪਰ ਭੁੱਲ ਗਏ ਨੇ। ਮੇਰੀ ਰਿਕੁਐਸਟ ਪੁਲਿਸ ਪ੍ਰਸ਼ਾਸਨ ਨੂੰ ਇਹ ਹੈ ਕਿ ਜਲਦੀ ਤੋਂ ਜਲਦੀ ਫਿੰਗਰਪ੍ਰਿੰਟਸ ਕਰਾ ਕੇ ਚੋਰਾਂ ਨੂੰ ਨੱਥ ਪਾਈ ਜਾਵੇ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਇੱਦਾਂ ਮੈਂ ਕੋਈ ਆਈਡੀਆ ਨਹੀਂ ਦੇ ਸਕਦਾ, ਲੱਖਾਂ ਦੇ ਹਿਸਾਬ ਨਾਲ ਚੋਰੀ ਹੋਈ ਹੈ। ਕੋਈ ਛੋਟਾ ਮੋਟਾ ਸਟੋਰ ਤਾਂ ਹੈ ਨਹੀਂ ਕਿ ਮੈਂ ਜਿਹੜਾ ਦੱਸ ਦੇਵਾਂ। ਮੈਨੂੰ ਦੇਖਣ ਨੂੰ ਵੀ ਮੈਨੂੰ ਟਾਈਮ ਲੱਗੇਗਾ। ਔਰ ਪੁਲਿਸ ਨੇ ਹਦਾਇਤਾਂ ਦਿੱਤੀ ਕਿ ਹਜੇ ਕਿਸੇ ਚੀਜ਼ ਨੂੰ ਟੱਚ ਨਾ ਕਰੋ, ਸਿਰਫ ਫਿੰਗਰਪ੍ਰਿੰਟਸ ਕਰਾਉਣੇ ਆ।
ਕੈਮਰੇ ਵਗੈਰਾ ਨਵੇਂ ਲੈ ਕੇ ਗਏ?
ਸਾਰਾ ਨਵਾਂ ਕੈਮਰਾ ਜੀ, ਸਾਰਾ ਮੇਰਾ ਸਾਰਾ ਨਵਾਂ ਸੈਟਅਪ ਹੈ ਟੋਟਲ ਮੇਰਾ। 10 ਦਿਨ ਪਹਿਲੇ ਤਾਂ ਮੈਂ ਦੁਕਾਨ ਦਾ ਮਹੂਰਤ ਕੀਤਾ ਜੀ।
ਮੁਖਤਿਆਰ ਸਿੰਘ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਥੇ ਸਤਨਾਮਪੁਰੇ ਤੋਂ ਹੀ ਖੜ੍ਹੇ ਆ?
ਸਰ, ਰਾਤੀ ਟਰੱਕ ਜਾਂਦਾ ਪਿਆ ਜੀ ਇੱਥੋਂ, 12 ਕੁ ਵਜੇ ਘੁੰਮਦਾ ਸੀ ਟਰੱਕ ਤੇ ਨਵਾਂ ਰੰਗ ਹੋਇਆ ਉਹਨੂੰ, ਛੇ ਚੱਕਾ ਟਰੱਕ ਸੀਗਾ, ਰੰਗ ਨੂੰ ਨਿਊ ਕੀਤਾ ਸੀਗਾ।
ਤੁਸੀਂ ਕਿੱਥੇ ਲੱਗੇ ਇੱਥੇ?
ਮੈਂ ਸਾਹਮਣੇ 8 ਸਾਈਡ ਏਰੀਆ ਵਿੱਚ ਗਾਰਡ ਲੱਗਾ ਹੈ।
ਅੱਛਾ ਜੀ, ਤੇ ਟਰੱਕ ਇੱਥੇ ਲੱਗਾ ਸੀਗਾ ਜੀ?
ਸਰ, 4 ਜਾਂ 3:45 ਵਜੇ।
ਹੈਲੋ। ਸਰ, ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਸਰ, ਟਰੱਕ ਪਹਿਲਾਂ ਤਾਂ ਘੁੰਮਦਾ ਸੀ, 4 ਜਾਂ 3:45 ਇੱਥੇ ਮੈਂ ਲੰਘਦਾ, ਇੱਥੇ ਦੇਖਿਆ ਯਕਦਮ ਹੀ ਚੱਲ ਗਿਆ ਟਰੱਕ ਜਦੋਂ ਬਣਾ ਬੇੜ ਖਾਈ।
ਹਾਂਜੀ। ਤੇ ਸ਼ਟਰ ਵਗੈਰਾ ਪੱਟ ਹੋ ਚੁੱਕਾ ਸੀ?
ਸ਼ਟਰ ਦੀ ਸਰ ਆਵਾਜ਼ ਨਹੀਂ ਆਈ ਹੈਗੀ, ਕਿਉਂ ਮੈਂ ਉਹ ਤਾਂ ਬੈਕ ਸਾਈਡ ਤੇ ਹੁੰਦੇ ਪਏ ਸੀ।
ਐਸਏ ਗੁਰਦੇਵ ਸਿੰਘ ਥਾਣਾ ਸਤਨਾਮ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਸਤਨਾਮਪੁਰੇ?
ਮਾਮਲਾ ਜੀ, ਸਾਡੇ ਕੋਲ ਇੱਕ ਸਵੇਰੇ 6:30 ਵਜੇ ਫੋਨ ਗਿਆ ਵੀ ਜਿਹੜੀ ਆ ਬੰਗਾ ਟੈਲੀਕਾਮ ਆ, ਇਹ ਤੋਂ 8 ਜਿਹੜੇ AC ਲੈ ਗਏ ਆ ਤੇ ਲਾਗੇ ਜਿਹੜੇ ਕੈਮਰੇ ਹੁਣ ਇਹਨਾਂ ਦੇ ਚੈੱਕ ਕਰ ਰਹੇ ਆ, ਜੋ ਵੀ ਪਤਾ ਲੱਗੂਗਾ ਫਿਰ ਕਾਰਵਾਈ ਕੀਤੀ ਜਾਊਗੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ, ਕੁਝ ਪਤਾ ਚੱਲਿਆ?
ਕਰੀਬ 3 ਕੁ ਲੱਖ ਦਾ ਕਹਿ ਰਹੇ, ਉਹਨਾਂ ਕਹਿਣ ਮੁਤਾਬਕ 3 ਕੁ ਲੱਖ ਦਾ ਕਹਿੰਦੇ ਸਾਡਾ ਜੇ ਨੁਕਸਾਨ ਹੋਇਆ।
ਹਾਂਜੀ।